ਚਲੇ ਗਏ ਹਾਂ ਅਤੇ ਜਦੋਂ ਸ਼ਾਮ ਨੂੰ ਅਸੀਂ ਤਿੰਨ ਪੰਜਾਹ 'ਤੇ ਜਾਂ ਚਾਰ ਕੁ ਦੇ ਕਰੀਬ ਆਏ ਹਾਂ ਤਾਂ ਦੇਖਿਆ ਕਿ ਲੋਕ ਲੱਗਿਆ ਸੀਗਾ, ਪਿੱਛੋਂ ਵੀ ਲੱਗਿਆ ਸੀ, ਗੱਡੀ ਉਹਦੀ ਬਾਹਰ ਖੜ੍ਹੀ ਸੀ, ਬਾਈਕ ਵੀ ਖੜ੍ਹਾ ਸੀ। ਸਾਨੂੰ ਟੈਨਸ਼ਨ ਹੋਈ ਵੀ ਕਿੱਧਰ ਗਿਆ ਬੰਦਾ, ਵੀ ਅਜੇ ਤੱਕ ਹੈ ਨਹੀਂ, ਦਿਖਾਈ ਨਹੀਂ ਦੇ ਰਿਹਾ। ਤਾਂ ਫਿਰ ਵੇਖਿਆ ਪਿਛਲਾ ਗੇਟ 'ਤੇ ਕੁੰਡੀ ਲੱਗੀ ਸੀਗੀ ਅਤੇ ਜਦੋਂ ਅਸੀਂ ਉਹਨੂੰ ਧੱਕਾ ਮਾਰ ਕੇ ਵੇਖਿਆ ਤਾਂ ਉਹ ਅੰਦਰ ਹੈਂਗ ਹੋਇਆ ਪਿਆ ਸੀਗਾ।
ਜਿੱਦਾਂ ਕਿ ਤੁਹਾਨੂੰ ਸਰ ਨੇ ਦੱਸਿਆ ਹੀ ਆ ਕਿ ਜਿੱਦਾਂ ਆਪਾਂ ਆਏ ਹਾਂ ਸਕੂਲ ਦੇ ਟਾਈਮ ਤੋਂ ਬਾਅਦ, ਆਣ ਕੇ ਜਿੱਦਾਂ ਦੇਖਿਆ ਰੂਮ ਵਿੱਚ ਕਿ ਉਹਨਾਂ ਦੇ ਰੂਮ ਨੂੰ ਕਮਰਾ ਲੱਗਿਆ ਹੋਇਆ ਸੀਗਾ ਅਤੇ ਆਪਾਂ ਬਾਹਰ ਚੈੱਕ ਕੀਤਾ, ਗੱਡੀ ਵੀ ਉਹਦੀ, ਮੋਟਰਸਾਈਕਲ ਵੀ ਖੜ੍ਹਾ ਸੀਗਾ ਉੱਥੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਉਹਦਾ ਰੂਮ ਮਤਲਬ ਕਿ ਖੋਲ੍ਹ ਕੇ ਦੇਖਿਆ ਅਤੇ ਫਿਰ ਉਹ ਜਿਹੜਾ ਰੱਸੀ ਦੇ ਨਾਲ ਲਮਕਿਆ ਪਿਆ ਸੀ।
ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਨਪ੍ਰੀਤ ਸਿੰਘ ਅ, ਰਹਿ ਰਹੇ ਨੇ। ਮਨਪ੍ਰੀਤ ਸਿੰਘ ਇਹ ਟੀਚਰ ਨੇ, ਗੌਰਮੈਂਟ ਟੀਚਰ ਨੇ, ਪੰਧੇਰ ਕਲਾਂ ਲੱਗੇ ਹੋਏ ਨੇ, ਅੰਮ੍ਰਿਤਸਰ ਡਿਸਟ੍ਰਿਕਟ 'ਚ ਆਉਂਦਾ। ਅਤੇ ਅੱਜ ਇਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਹੈਂਗਿੰਗ ਹੋ ਗਈ ਹੈ, ਅ, ਫਾਹਾ ਲੈ ਲਿਆ ਹੋਇਆ ਇਹਨਾਂ ਨੇ।
ਅਤੇ ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ ਸਾਢੇ ਕੁ ਅੱਠ ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ ਅਤੇ ਜਦੋਂ ਅਸੀਂ ਸ਼ਾਮ ਨੂੰ ਤਿੰਨ ਵਜੇ, ਤਿੰਨ ਵੀਹ 'ਤੇ ਛੁੱਟੀ ਹੁੰਦੀ ਆ, ਅਤੇ ਅਸੀਂ ਤਿੰਨ ਪੰਜਾਹ 'ਤੇ ਜਾਂ ਚਾਰ ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਤਾਂ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ ਦੇ ਨਾਲ।
ਸਰ, ਵਾਕਿਆ ਕੀ ਸੀ ਵੀ ਅਸੀਂ ਤਾਂ ਸਵੇਰੇ ਅੱਠ ਕੁ ਵਜੇ ਨਿਕਲ ਜਾਂਦੇ ਹਾਂ। ਪਹਿਲਾਂ ਹਰਜਿੰਦਰ ਸਿੰਘ ਜੀ ਨੇ ਗੱਲ ਕੀਤੀ, ਅਸੀਂ ਸਾਡਾ ਪਿੰਡ ਇੱਕੋ ਹੀ ਹੈ, ਸਕੂਲ ਉਹਨਾਂ ਦਾ ਪ੍ਰਾਇਮਰੀ ਹੈ ਅਤੇ ਮੇਰਾ ਮਿਡਲ ਹੈ ਜੀ। ਅਸੀਂ ਦੋਨੋਂ ਇਕੱਠੇ ਬਾਈਕ 'ਤੇ ਜਾਂਦੇ ਹਾਂ ਅਤੇ ਸਵੇਰੇ ਸਵਾ ਕੁ ਅੱਠ ਸਵੇਰੇ ਚਲੇ ਗਏ ਹਾਂ ਅਤੇ ਜਦੋਂ ਸ਼ਾਮ ਨੂੰ ਅਸੀਂ ਤਿੰਨ ਪੰਜਾਹ 'ਤੇ ਜਾਂ ਚਾਰ ਕੁ ਦੇ ਕਰੀਬ ਆਏ ਹਾਂ ਤਾਂ ਦੇਖਿਆ ਕਿ ਲੋਕ ਲੱਗਿਆ ਸੀਗਾ, ਪਿੱਛੋਂ ਵੀ ਲੱਗਿਆ ਸੀ, ਗੱਡੀ ਉਹਦੀ ਬਾਹਰ ਖੜ੍ਹੀ ਸੀ, ਬਾਈਕ ਵੀ ਖੜ੍ਹਾ ਸੀ। ਸਾਨੂੰ ਟੈਨਸ਼ਨ ਹੋਈ ਵੀ ਕਿੱਧਰ ਗਿਆ ਬੰਦਾ, ਵੀ ਅਜੇ ਤੱਕ ਹੈ ਨਹੀਂ, ਦਿਖਾਈ ਨਹੀਂ ਦੇ ਰਿਹਾ। ਤਾਂ ਫਿਰ ਵੇਖਿਆ ਪਿਛਲਾ ਗੇਟ 'ਤੇ ਕੁੰਡੀ ਲੱਗੀ ਸੀਗੀ ਅਤੇ ਜਦੋਂ ਅਸੀਂ ਉਹਨੂੰ ਧੱਕਾ ਮਾਰ ਕੇ ਵੇਖਿਆ ਤਾਂ ਉਹ ਅੰਦਰ ਹੈਂਗ ਹੋਇਆ ਪਿਆ ਸੀਗਾ ਜੀ।
ਤੇ ਕੋਈ ਲੱਗਦਾ ਸੀ ਵੀ ਪਰੇਸ਼ਾਨ ਸੀ ਜਾਂ ਕੁਛ ਦਿਨਾਂ ਤੋਂ?
ਸਰ, ਨਹੀਂ ਸਰ, ਇਹੋ ਜਿਹੀ ਤਾਂ ਕੋਈ ਕਦੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਨਾ ਸਾਡੇ ਨਾਲ ਉਹਨਾਂ ਕੀਤੀ ਕਦੇ।
ਇਹ ਤੁਹਾਨੂੰ ਇਹ ਸਕੂਲ ਦੀ ਪਰੇਸ਼ਾਨੀ ਹੋਏ, ਘਰੇਲੂ ਹੋਏ ਜਾਂ ਤੁਹਾਡੇ ਨਾਲ ਕੋਈ?
ਨਾ ਜੀ ਨਾ, ਤਾਂ ਉਹਨੇ ਕਦੇ ਸਕੂਲ ਦੀ ਸਾਡੇ ਨਾਲ ਕੋਈ ਸ਼ੇਅਰ ਕੀਤੀ ਹੈ ਅਤੇ ਨਾ ਹੀ ਜਿਹੜੀ ਕੀ ਹੈ ਜੀ ਘਰ ਦੀ ਕੀਤੀ ਹੈ, ਕਿਉਂਕਿ ਅਲੱਗ ਅਲੱਗ ਕਮਰੇ ਆ ਜੀ, ਆਪਾਂ ਆਪਣੇ ਕਮਰੇ 'ਚ ਜਾ ਕੇ ਪੈ ਜਾਈਦਾ ਜੀ। ਹਾਂਜੀ ਸਰ।
ਹਾਂ, ਜਸਪਾਲ ਸਿੰਘ, ਮੈਂ ਸਾਇੰਸ ਟੀਚਰ ਹਾਂ ਵਿਸ਼ੇਸ਼ ਸਕੂਲ ਵਿੱਚ। ਜਿੱਦਾਂ ਕਿ ਤੁਹਾਨੂੰ ਸਰ ਨੇ ਦੱਸਿਆ ਹੀ ਆ ਕਿ ਜਿੱਦਾਂ ਆਪਾਂ ਆਏ ਹਾਂ ਸਕੂਲ ਦੇ ਟਾਈਮ ਤੋਂ ਬਾਅਦ, ਆਣ ਕੇ ਜਿੱਦਾਂ ਦੇਖਿਆ ਰੂਮ ਵਿੱਚ ਕਿ ਉਹਨਾਂ ਦੇ ਰੂਮ ਨੂੰ ਕਮਰਾ ਲੱਗਿਆ ਹੋਇਆ ਸੀਗਾ ਅਤੇ ਆਪਾਂ ਬਾਹਰ ਚੈੱਕ ਕੀਤਾ, ਗੱਡੀ ਵੀ ਉਹਦੀ, ਮੋਟਰਸਾਈਕਲ ਵੀ ਖੜ੍ਹਾ ਸੀਗਾ ਉੱਥੇ। ਉਸ ਤੋਂ ਬਾਅਦ ਫਿਰ ਆਪਾਂ ਨੂੰ ਤਲਾਸ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਉਹਦਾ ਰੂਮ ਮਤਲਬ ਕਿ ਖੋਲ੍ਹ ਕੇ ਦੇਖਿਆ ਅਤੇ ਫਿਰ ਉਹ ਜਿਹੜਾ ਰੱਸੀ ਦੇ ਨਾਲ ਲਮਕਿਆ ਪਿਆ ਸੀਗਾ। ਉਸ ਤੋਂ ਬਾਅਦ ਫਿਰ ਆਪਾਂ police ਨੂੰ ਇਨਫੋਰਮੇਸ਼ਨ ਦੇ ਦਿੱਤੀ।
ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਮਨਪ੍ਰੀਤ ਸਿੰਘ ਅ, ਰਹਿ ਰਹੇ ਨੇ। ਮਨਪ੍ਰੀਤ ਸਿੰਘ ਇਹ ਟੀਚਰ ਨੇ, ਗੌਰਮੈਂਟ ਟੀਚਰ ਨੇ, ਪੰਧੇਰ ਕਲਾਂ ਲੱਗੇ ਹੋਏ ਨੇ, ਅੰਮ੍ਰਿਤਸਰ ਡਿਸਟ੍ਰਿਕਟ 'ਚ ਆਉਂਦਾ। ਅਤੇ ਅੱਜ ਇਹਨਾਂ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਹੈਂਗਿੰਗ ਹੋ ਗਈ ਆ, ਅ, ਫਾਹਾ ਲੈ ਲਿਆ ਹੋਇਆ ਇਹਨਾਂ ਨੇ, ਅਤੇ ਬਾਕੀ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਹੋਏਗੀ ਉਹ ਕਰਾਂਗੇ।
ਕੀ ਲੱਗਦਾ ਜੀ ਕੋਈ ਕ੍ਰਿਟੀਕਲ
ਨਹੀਂ, ਅਜੇ ਕੁਛ ਨਹੀਂ, ਫਿਲਹਾਲ ਕੁਛ ਨਹੀਂ। ਫਿਲਹਾਲ ਅਸੀਂ ਜੋ ਸਾਡੀ ਕਾਰਵਾਈ ਉਹ ਕਰਾਂਗੇ।
ਮਾਮਲਾ ਦਰਜ ਹੋ ਗਿਆ?
ਹਾਂਜੀ ਹਾਂਜੀ ਕਰ ਰਹੇ ਹਾਂ ਜੀ। ਹਾਂਜੀ।
Thank you. ਹਾਂਜੀ, ਅਹ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਤੁਸੀਂ ਵੀ ਟੀਚਰ?
ਹਾਂਜੀ, ਮੈਂ ਛਿਆਹਠ ਪੈਂਤੀ ਦੇ ਵਿੱਚ ਈ ਟੀ ਟੀ ਟੀਚਰ ਹਾਂ।
ਤੇ ਉਹ ਮਨਪ੍ਰੀਤ ਸਿੰਘ ਜੋ ਤੁਹਾਡੇ ਨਾਲ ਕਿਰਾਏ ਤੇ ਰਹਿੰਦੇ ਸੀਗੇ, ਟੀਚਰ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਸੁਸਾਈਡ ਕਰ ਲਈ, ਇਹ ਕਿਸ ਤਰ੍ਹਾਂ ਇਹ ਹੋਇਆ ਸਰ?
ਹਾਂਜੀ। ਸਰ, ਅਸੀਂ ਸਵੇਰੇ ਸਵਾ ਅੱਠ ਵਜੇ ਚਲੇ ਜਾਂਦੇ ਹਾਂ ਇੱਥੋਂ ਅਤੇ ਜਿਹੜੇ ਬਾਕੀ ਟੀਚਰ ਆ ਉਹ ਇਹ ਮੇਰੇ ਨਾਲ ਇੱਕ ਹੋਰ ਟੀਚਰ ਨੇ ਜਸਪਾਲ ਸਿੰਘ ਅਤੇ ਹਰਵੰਸ ਸਿੰਘ ਨੇ ਅਤੇ ਚੌਥੇ ਹੈਗੇ ਨੇ ਇਹ ਆਪਣੇ ਜਿਹੜੇ ਮਨਪ੍ਰੀਤ ਸਿੰਘ, ਅਤੇ ਅਸੀਂ ਤਿੰਨੋਂ ਟੀਚਰ ਆਪਣਾ ਟਾਈਮ ਦੇ ਨਾਲ ਚਲੇ ਜਾਂਦੇ ਹਾਂ ਅਤੇ ਅੱਜ ਵੀ ਅਸੀਂ ਆਪਣੇ ਟਾਈਮ ਦੇ ਨਾਲ ਸਾਢੇ ਕੁ ਅੱਠ ਵਜੇ ਸਕੂਲ ਤੋਂ ਆਪਣੇ ਰੂਮ ਤੋਂ ਚਲੇ ਗਏ ਅਤੇ ਜਦੋਂ ਅਸੀਂ ਸ਼ਾਮ ਨੂੰ ਤਿੰਨ ਵਜੇ ਤਿੰਨ ਵੀਹ 'ਤੇ ਛੁੱਟੀ ਹੁੰਦੀ ਆ ਅਤੇ ਅਸੀਂ ਤਿੰਨ ਪੰਜਾਹ 'ਤੇ ਜਾਂ ਚਾਰ ਕੁ ਵਜੇ ਪਹੁੰਚੇ ਹਾਂ ਰੂਮ ਦੇ ਵਿੱਚ ਅਤੇ ਅਸੀਂ ਦੇਖਿਆ ਕਿ ਰੂਮ ਦਾ ਲੋਕ ਲੱਗਿਆ ਹੋਇਆ ਅਤੇ ਅਸੀਂ ਪਿੱਛੇ ਜਿਹੇ ਜਾ ਕੇ ਜਦੋਂ ਰੂਮ ਖੋਲ੍ਹ ਕੇ ਦੇਖਿਆ ਤਾਂ ਉਹ ਜੋ ਮਨਪ੍ਰੀਤ ਸਿੰਘ ਸੀ ਆਪਣੇ, ਉਹ ਹੈਂਗ ਹੋਏ ਹੋਏ ਸੀ ਆਪਣੇ ਰੱਸੇ ਦੇ ਨਾਲ।
ਜਦੋਂ ਸਵੇਰੇ ਤੁਸੀਂ ਨਿਕਲਦੇ ਸੀ, ਇਕ- ਇਕੱਠੇ ਨਹੀਂ ਸੀ ਨਿਕਲਦੇ ਸਕੂਲ?
ਨਹੀਂ ਜੀ, ਕਿਉਂਕਿ ਉਹਨਾਂ ਦਾ ਜਿਹੜਾ ਸਕੂਲ ਸੀ ਉਹ ਨੇੜੇ ਸੀ, ਸਾਡਾ ਸਕੂਲ ਥੋੜ੍ਹਾ ਦੂਰ ਪੈਂਦਾ ਵਾ ਅਤੇ ਇਸ ਕਰਕੇ ਅਸੀਂ ਅੱਧਾ ਘੰਟਾ ਪਹਿਲਾਂ ਨਿਕਲ ਜਾਂਦੇ ਉਹਨਾਂ ਨਾਲ।
ਉਹ ਕਿਹੜੇ ਸਕੂਲ ਸੀਗੇ?
ਉਹ ਪੰਧੇਰ ਕਲਾਂ ਸਕੂਲ ਦੇ ਵਿੱਚ ਜੀ, ਸਰਕਾਰੀ ਹਾਈ ਸਕੂਲ ਪੰਧੇਰ ਕਲਾਂ।
ਤੇ ਤੁਸੀਂ ਕਿੰਨੇ ਤੁਸੀਂ ਕਿਹੜੇ ਸਕੂਲ ਸੀ?
ਮੈਂ ਹੈਗਾ ਜੀ ਸਰਕਾਰੀ ਪ੍ਰਾਇਮਰੀ ਸਕੂਲ ਮਾਕੋਵਾਲ ਦੇ ਵਿੱਚ ਅਤੇ ਮੇਰੇ ਨਾਲ ਨੇ ਜਿਹੜੇ ਟੀਚਰ ਜਾਂਦੇ ਅਸੀਂ ਦੋਨੋਂ ਇਕੱਠੇ, ਇਹ ਨਾਲ ਨੇ ਸਰਕਾਰੀ ਮਿਡਲ ਸਕੂਲ ਮਾਕੋਵਾਲ ਜੀ।
ਠੀਕ ਹੈ, ਕਿੰਨੇ ਜਣੇ ਸੀ ਤੁਸੀਂ ਇੱਥੇ?
ਅਸੀਂ ਚਾਰ ਜਣੇ ਰਹਿੰਦੇ ਜੀ ਇੱਥੇ ਉਹਨਾਂ ਦੇ ਸਮੇਤ।
ਤੁਸੀਂ ਇਕੱਠੇ ਆਏ ਜਦੋਂ ਅਹ, ਵਾਪਸੀ?
ਨਹੀਂ ਜੀ, ਸਾਡੀ ਭਰਤੀ ਦੇ ਅਕੋਰਡਿੰਗ ਅਸੀਂ ਆਏ ਹਾਂ ਅਲੱਗ-ਅਲੱਗ ਅਤੇ ਸਭ ਤੋਂ ਪਹਿਲਾਂ ਜਸਪਾਲ ਸਿੰਘ ਆਏ, ਉਸ ਤੋਂ ਬਾਅਦ ਮਨਪ੍ਰੀਤ ਸਿੰਘ ਆਏ ਨੇ, ਫਿਰ ਹਰਵੰਸ ਸਰ ਆਏ ਨੇ, ਫਿਰ ਸਭ ਸਾਰਿਆਂ ਨੂੰ ਲੇਟ ਮੈਂ ਆਇਆ ਜੀ, ਡੇਢ ਸਾਲ ਹੋਇਆ ਜੀ ਆਏ ਨੂੰ।
ਅੱਛਾ। ਤੇ
ਕੋਈ ਲੱਗਦਾ ਵਿਭਾਗੀ ਪਰੇਸ਼ਾਨੀ ਜਾਂ ਘਰੇਲੂ ਕੋਈ ਪਰੇਸ਼ਾਨੀ ਹੋਵੇ?
ਨਹੀਂ ਸਰ, ਇਸ ਬਾਰੇ ਉਹਨਾਂ ਨੇ ਕਦੇ ਗੱਲ ਨਹੀਂ ਸਾਡੇ ਨਾਲ ਕੀਤੀ ਅਤੇ
ਕੋਈ ਸਕੂਲ ਦੀ ਪਰੇਸ਼ਾਨੀ, ਘਰੇਲੂ?
ਨਹੀਂ ਜੀ, ਇਸ ਬਾਰੇ ਕਦੇ ਉਹਨਾਂ ਨੇ ਕੋਈ ਗੱਲ ਵੀ ਨਹੀਂ ਕੀਤੀ, ਨਾ ਸਾਨੂੰ ਕਦੇ ਕੋਈ ਇੱਦਾਂ ਦਾ ਫੀਲ ਹੋਇਆ ਉਹਨਾਂ ਦੇ ਚਿਹਰੇ ਤੋਂ ਜਾਂ ਗੱਲਾਂ ਤੋਂ, ਕਿਉਂਕਿ ਇਕੱਠੇ ਰਹਿੰਦੇ ਸੀ, ਰੋਟੀ ਪਾਣੀ ਵੀ ਇਕੱਠੇ ਬਣਾਉਂਦੇ ਸੀ ਅਤੇ ਇਸ ਤਰ੍ਹਾਂ ਦੀ ਤਾਂ ਕੋਈ ਪਰੇਸ਼ਾਨੀ ਨਹੀਂ ਲੱਗੀ ਸਾਨੂੰ।
ਅਹ, ਫਿਰ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਅਸੀਂ ਜਦੋਂ ਦੇਖਿਆ ਫਿਰ ਅਸੀਂ ਆਪਣੇ ਮਕਾਨ ਮਾਲਕ ਨੂੰ ਦੱਸਿਆ ਅਤੇ ਉਹਨਾਂ ਨੇ ਫਿਰ ਆ ਕੇ ਦੇਖੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਪੁਲਿਸ ਨੂੰ ਫੋਨ ਕੀਤਾ ਜੀ।
ਹਾਂ।